ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਹਲਾ ਕਲਾਂ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵੱਲ ਨੂੰ ਜਦੋਂ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ। ਇੱਕ ਹੱਥ ਸੜਕ ਦੇ ਮਾਹਲਾ ਖੁਰਦ ਹੈ, ਛੋਟਾ ਮਾਹਲਾ ਉਹਨੂੰ ਕਹਿ ਦਿੰਦੇ ਆ, ਤੇ ਮਾਹਲਾ ਕਲਾਂ ਦੂਜੇ ਹੱਥ ਹੈ। ਇਹ ਬਿਲਕੁਲ ਸੜਕ ਦੇ ਉੱਤੇ, ਰੋਡ ਦੇ ਉੱਤੇ ਪੈਂਦਾ ਪਿੰਡ ਹੈ। ਮੁੱਦਕੀ ਇੱਥੋਂ ਨੇੜੇ ਹੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਮੇਰੀ ਇਹ ਦੂਜੀ ਵੀਡੀਓ ਹੈ। ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤਿੰਨ ਨਗ ਹੈ, ਜਿਹਦੇ ਚੋਂ ਇਹ ਗਾਂ ਤਾਂ ਬਿਲਕੁਲ ਹੀ ਤਾਜ਼ੀ ਸੂਈ ਵੀ, ਇਹਦੀ ਜੇਰ ਹਜੇ ਬਾਈ ਹੋਰਾਂ ਨੇ ਸਿੱਟੀ ਨਹੀਂ, ਬੱਠਲ 'ਚ ਪਈ ਹੈ। ਵਿਚਾਲੇ ਗਾਂ ਇੱਕ ਗੱਭਣ ਖੜੀ ਹੈ, ਇੱਕ ਗਾਂ ਪਰਲੇ ਪਾਸੇ ਛੋਟੇ ਭਾਅ ਦੀ ਹੈ, ਤਾਜ਼ੀ ਸੂਈ ਵੀ ਹੈ, ਵੱਛੀ ਨੂੰ ਜਨਮ ਦਿੱਤਾ ਹੈ। ਪਸ਼ੂ ਜਿਹੜਾ ਵੀ ਖਰੀਦਣਾ, ਪੇਮੈਂਟ ਭਾਵੇਂ ਉੱਤੇ ਤੁਸੀਂ ਵੱਧ ਲਾ ਰਹੇ ਹੋ ਜਾਂ ਘੱਟ ਲਾਉਣੇ ਆ, ਉਹ ਤੁਸੀਂ ਆਪਦੀ ਹੈਸੀਅਤ ਜਾਂ ਆਪਦੀ ਪਹੁੰਚ ਦੇ ਮੁਤਾਬਕ ਲਾਉਣੇ ਹੋ, ਪਰ ਪਸ਼ੂ ਦੀ ਤਸੱਲੀ ਕਰਨਾ ਹੱਕ ਹੁੰਦਾ ਹੈ। ਸੋ ਜਰੂਰ ਆ ਕੇ ਦੇਖਿਆ ਕਰੋ, ਆਪਦੀ ਸਮਝ ਨਾਲ ਖਰੀਦਿਆ ਕਰੋ। ਸਾਡਾ ਕੰਮ ਸਿਰਫ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ ਹੈ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਵੈੜ ਤੋਂ। ਲਾਸਟ ਉੱਤੇ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਇੱਕ ਛੋਟੇ ਭਾਅ ਦੀ ਗਾਂ ਹੈ, ਉਹ ਤੁਹਾਨੂੰ ਦਿਖਾ ਦਿਆਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਜੀ।
ਜਗਜੀਤ ਸਿੰਘ ਹੈ ਜੀ।
ਜਗਜੀਤ ਬਾਈ, ਅੱਜ ਆਪਾਂ ਤਿੰਨ ਗਾਵਾਂ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਗਾਂ ਜਿਹੜੀ ਤਾਜ਼ੀ ਸੂਈ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਹੁਣ ਜੀ ਦੂਜਾ ਸੂਆ ਸੂਈ ਹੈ।
ਠੀਕ ਹੈ, ਇਹ ਤਾਂ ਸੂਈ ਤਾਂ ਅੱਜ ਹੀ ਹੈ ਮੇਰੇ ਖਿਆਲ ਚ ਨਾ।
ਹਾਂਜੀ ਹਾਂਜੀ।
ਠੀਕ ਹੈ, ਇਹਨੇ ਬੱਚਾ ਕੀ ਦਿੱਤਾ ਬਾਈ?
ਇਹਨੇ ਬੱਚਾ ਵੱਛਾ ਜੀ ਮਗਰ।
ਕੀ ਰੇਟ ਕਰਦੇ ਹੋ ਇਸ ਗਾਂ ਦਾ?
ਰੇਟ ਇਹਦਾ ਆਪਾਂ ਕਰਦੇ 72,000 ਰੁਪਈਆ।
ਤੋਰ ਦਈਏ ਇਹਨੂੰ ਆਪਾਂ।
ਹਾਂਜੀ।
ਸੂਈ ਕਿੰਨਾ ਕੁ ਟਾਈਮ ਹੋਇਆ ਅੰਦਾਜ਼ਾ ਹੁਣ?
ਇਹ ਬਸ ਹੀ ਘੰਟਾ ਕੀ ਹੋਇਆ ਜੀ।
ਅੱਛਾ, ਘੰਟੇ ਕੁ ਬਾਅਦ।
ਆ ਜੇਰ ਵਿੱਚ ਹੀ ਪਈ ਹੈ ਜੀ ਆਪਣਾ ਬੱਠਲ ਦੇ।
ਠੀਕ ਹੈ, ਯਾਨੀ ਮਤਲਬ ਭਰਿਆ ਹਵਾਨਾ ਹੀ ਦਿਖਾਵਾਂਗੇ ਆਪਾਂ ਹੁਣ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ 72,000 ਡਿਮਾਂਡ ਹੈ। ਜੇਰ ਦਾ ਕੁਐਸਚਨ ਤਾਂ ਮੈਂ ਇਸ ਕਰਕੇ ਹੀ ਨਹੀਂ ਪੁੱਛਿਆ ਕਿਉਂਕਿ ਉਹ ਤਾਂ ਸਾਹਮਣੇ ਬਾਈ ਜੀ ਹੋਰਾਂ ਨੇ ਬੱਠਲ ਦੇ ਵਿੱਚ ਹੀ ਰੱਖਤੀ ਸੀ। ਹਾਈਟ ਬਹੁਤ ਹੈ ਵੈੜ ਦੀ, ਸੂਆ ਦੂਜਾ ਹੈ, ਥਣ ਚੰਗੇ ਹੈ, ਦੁੱਧ ਤੁਹਾਡੀ ਸੇਵਾ ਦਾ, ਪਰ ਢਾਂਚਾ ਤੇ ਥਣ ਹਵਾਨਾ ਸੋਹਣਾ ਹੈ। ਕੰਬਲ ਉੱਤੇ ਦੇਤਾ ਸੀ ਕਿਉਂਕਿ ਮੌਸਮ ਠੰਡ ਦਾ ਦੋਸਤੋ ਤੇ ਸੂਈ ਤਾਜ਼ੀ ਹੈ। ਜੇਰ ਪੈਣ ਵਾਸਤੇ ਵੀ ਗਰਮੈਸ਼ ਜ਼ਰੂਰੀ ਹੁੰਦੀ ਹੈ। ਗਾਂ ਦਾ ਸਟਰਕਚਰ ਚੰਗਾ ਹੈ। ਮੈਂ ਥਣ ਬਾਰੇ ਪਹਿਲਾਂ ਹੀ ਕਿਹਾ ਵੀ ਇਹਦਾ ਬਹੁਤ ਸੋਹਣਾ ਥਣ ਦਾ ਸਾਈਜ਼, ਨਾ ਤਾਂ ਲੰਬਾ ਥਣ ਹੈ ਤੇ ਨਾ ਇਹ ਛੋਟਾ ਥਣ, ਹੱਥੀਂ ਚੁਆਈ ਵਾਸਤੇ ਬਹੁਤ ਵਧੀਆ ਰਹੂਗਾ। ਬੰਨ ਦਿਓ ਜੀ। ਇਹ ਦੂਜਾ ਸੂਆ ਸੂਈ ਵੀ ਵਹਿੜ ਹੈ, ਇਹ ਤਾਜ਼ੀ ਸੂਈ ਵੀ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਜੀ ਹੋਰਾਂ ਨਾਲ ਕਰ ਸਕਦੇ ਹੋ ਤੁਸੀਂ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਇਹਦਾ ਦਿਖਾਊਂਗਾ, ਇੱਥੋਂ ਤੁਸੀਂ ਇਹਦੇ ਜਿਹੜੇ ਉਹ ਥਣ ਦੇਖ ਸਕਦੇ ਹੋ। ਹਵਾਨਾ ਫਿਕਸ ਹੈ ਦੋਸਤੋ, ਜਿੰਨਾ ਵੀ ਹੈ ਦੁੱਧ ਤੁਹਾਡੀ ਸੇਵਾ ਨਾਲ ਹੈ, ਜਿੰਨਾ ਚੋਲੋਗੇ, ਪਰ ਲਾਲੀ ਗੁਣ ਚੰਗੇ ਹੈ। ਨਹੀਂ ਲੋੜ ਨਹੀਂ ਪਈ, ਰਹਿਣ ਦਿਓ, ਨਿੱਘੀ ਰਹਿਣ ਦਿਓ। ਜਿਹੜੀ ਇਹਦੇ ਨਾਲ ਗੱਭਣ ਗਾਂ ਬਾਈ, ਕਿੰਨਵਾਂ ਸੂਆ ਸੂਗੀ ਇਹ?
ਇਹ ਵੀ ਜਗਜੀਤ ਵੀਰੇ ਦੂਜਾ ਸੂਆ ਸੂੰਦੀ ਹੈ।
ਇਹ ਕਿੰਨਾ ਟਾਈਮ ਲੈ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ ਤਾਂ ਜੀ 5-6 ਦਿਨ ਮਾਮੂਲੀ ਲੈ ਜੂਗੀ।
ਯਾਨੀ ਹਫ਼ਤਾ ਕੁ ਮੰਨ ਲਈਏ ਵੀ ਲਿਜਾ ਸਕਦੀ।
ਹਾਂਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 75,000 ਰੁਪਏ।
75। ਤੋਰ ਦਿਓ ਬਾਈ। ਸੋ ਦੋਸਤੋ, ਇਹਦਾ ਰੇਟ 75 ਹੈ। ਪਹਿਲੀ ਗਾਂ ਦਾ ਰੇਟ 72,000 ਸੀ। ਹਜੇ ਹਫਤਾ ਲੈ ਸਕਦੀ ਆ, 6 ਦਿਨ, ਉਹੀ 5-6 ਦਿਨ ਹਫਤੇ ਦੇ ਵਿੱਚ 6 ਹੁੰਦੇ ਆ, ਤਾਂ ਹਫਤਾ ਤੁਸੀਂ ਮੰਨ ਲਓ। ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ ਖੈਰ, ਪਰ ਇੱਕ ਹਫਤਾ ਅੰਦਾਜ਼ਾ ਹੈ ਵੀ ਇਹ 6 ਦਿਨ ਲੈ ਜੇ, 5 ਦਿਨ ਲੈ ਜੇ, ਹਫਤਾ ਲੈ ਜੇ, ਇਹ ਇੰਨੇ ਕੁ ਦਿਨ ਲੈ ਸਕਦੀ ਹੈ। ਇਹਦਾ ਰੇਟ 75,000 ਆ। ਸੂਆ ਇਹਦਾ ਵੀ ਦੂਜਾ ਹੈ। ਦੂਜੀ ਗਾਂ ਦੇ ਮੁਕਾਬਲੇ ਹਾਈਟ ਇਹਦੀ ਮੀਡੀਅਮ ਹੈ, ਪਰ ਥਣ ਇਹਦਾ ਵੀ ਹੱਥੀਂ ਚੁਆਈ ਵਾਸਤੇ ਮੋਟਾ ਥਣ ਹੈ। ਬੰਦ ਜੀ। ਸੋ ਇਹ ਤੁਸੀਂ 2 ਨੰਬਰ ਦੇ ਉੱਤੇ ਗਾਂ ਦੇਖ ਲਓ। ਇਹ ਤੋਂ ਬਾਅਦ ਚ ਲਾਸਟ ਉੱਤੇ ਜਿਹੜੀ ਗਾਂ ਦਿਖਾਉਣੀ ਹੈ, ਉਹ ਸੂਈ ਸਵਾਈ ਹੈ ਤੇ ਉਹਦੇ ਨਾਲ ਬੱਚਾ ਵੱਛੀ ਹੈ। ਸੋ ਇਹ ਦੋ ਗਾਵਾਂ ਤੁਹਾਨੂੰ ਦਿਖਾਤੀਆਂ। ਜਿਹੜੀ ਇਹ 3 ਨੰਬਰ ਤੇ ਗਾਂ ਦਿਖਾਵਾਂਗੇ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਪਹਿਲਾਂ ਡਿਟੇਲ ਦੱਸ ਦਿਓ ਜੀ ਇਹਦੀ।
ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਜ 4 ਦਿਨ ਹੋ ਗਏ, ਚੌਥਾ ਦਿਨ ਹੈ।
ਹੁਣ ਅੰਦਾਜ਼ਾ ਬੌਲਾ ਕਿੰਨਾ ਕੁ ਹੋਊਗਾ ਇਹਦੇ ਥੱਲੇ?
ਬੋਲਾ ਇਹਦੇ ਥੱਲੇ ਹੈਗਾ ਨੈਟ 12 ਕਿਲੋ।
12 ਕਿਲੋ ਹੈਗਾ।
ਹਾਂਜੀ, ਵੱਛੀ ਨੂੰ, ਹਾਂਜੀ।
ਵੱਛੀ ਨੂੰ ਜਨਮ ਦਿੱਤਾ ਇਹਨੇ। ਇਹਦਾ ਰੇਟ ਕੀ ਕਰਦੇ ਹੋ ਜਗਜੀਤ ਬਾਈ?
ਇਹਦਾ ਰੇਟ ਆਪਾਂ 55,000 ਲੈਣ ਦੇਣੀ ਹੈ।
ਖੋਲ ਲਿਓ ਬਾਈ। ਦੋਸਤੋ, 55,000 ਰੇਟ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਸਾਹਮਣੇ ਤੁਸੀਂ ਦੇਖ ਲਓ, ਸੋਹਣੀ ਵੱਛੀ ਹੈ। ਗਾਂ ਦਾ ਢਾਂਚਾ, ਥਣ ਹਵਾਨਾ ਤੁਸੀਂ ਤੁਰਦੀ ਤੋਂ ਜੱਜਮੈਂਟ ਆਪ ਕਰ ਲਓਗੇ। 55,000 ਰੇਟ ਹੈ। 12 ਕਿਲੋ ਬਾਈ ਜੀ ਕਹਿੰਦੇ ਵੀ ਇਹਦੇ ਥੱਲੇ ਚੌਥੇ ਦਿਨ ਦੁੱਧ ਹੈਗਾ। ਸੋ ਬਾਕੀ ਤੁਸੀਂ ਆਪਦੀ ਸਮਝ ਨਾਲ ਪੇਮੈਂਟ ਇਨਵੈਸਟ ਕਰਨੀ ਹੈ, ਕਿਹੜੇ ਪਸ਼ੂ ਤੇ ਤੁਸੀਂ ਪੈਸੇ ਖਰਚਣਾ ਚਾਹੁੰਦੇ ਹੋ, ਤੁਹਾਡੀ ਸਮਝ ਹੁੰਦੀ ਹੈ। ਇਹ ਗਾਂ ਸੂਈ ਸਵਾਈ ਹੈ ਜਿਹੜੀ ਹੁਣ ਤੁਹਾਨੂੰ ਦਿਖਾ ਰਹੇ ਹਾਂ। ਹਵਾਨੇ ਦੀ ਸ਼ੇਪ ਤੁਸੀਂ ਇਹਦੀ ਦੇਖ ਸਕਦੇ ਹੋ। ਥਣ ਇਹਦੇ ਵੀ ਤੁਸੀਂ ਹੱਥੀਂ ਮਿਲਕਿੰਗ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਜੋ ਕੁਆਲਿਟੀ ਹੈ, ਥਣ ਹਵਾਨਾ ਹੈ, ਉਹ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਕਲੀਅਰ ਹੈ। ਬੰਨ ਦਿਓ ਬਾਈ। ਇਹਦੀ ਵੱਛੀ ਜ਼ਰੂਰ ਤੁਹਾਨੂੰ ਇੱਕ ਵਾਰ ਨਾਲ ਦਿਖਾ ਦਿੰਦਾ।
ਆ ਨਾੜੂਆ ਨਾਲ ਹੀ ਹੈ ਜੀ।
ਵੱਛੀ ਦਾ ਨਾੜੂਆ ਨਾਲ ਆ ਦੋਸਤੋ, ਤੇ ਵੱਛੀ ਸੋਹਣੀ ਹੈ, ਮੈਂ ਪਹਿਲਾਂ ਹੀ ਦੱਸਿਆ ਸੀ। ਸੋ 55,000 'ਚ ਇਹ ਗਾਂ ਤੁਹਾਨੂੰ ਮਿਲੂਗੀ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਤਾਂ ਤੁਸੀਂ ਚੰਗੀ ਸੇਵਾ ਕਰੋਗੇ, ਦੁੱਧ ਵੀ ਚੋਈ ਜਾਓਗੇ ਤੇ ਇਹ ਵਾਧੇ ਵਾਲਾ ਜੀ ਤੁਹਾਡੇ ਕੋਲ ਇੱਕ ਜ਼ਰੂਰ ਜੁੜ ਜੂਗਾ ਨਾਲ। ਗਾਂ ਨੂੰ ਸੰਭਾਲ ਲਓਗੇ ਤਾਂ ਅਗਲੇ ਸੂਏ ਦੇ ਵਿੱਚ ਹੋ ਸਕਦਾ 2 ਰੁਪਏ ਵੱਧ ਕੀਮਤ ਤੇ ਸੇਲ ਹੋ ਜੇ। ਬਾਕੀ ਆ ਕੇ ਦੇਖ ਲਿਓ ਜਿਹੜਾ ਪਸ਼ੂ ਤੁਹਾਨੂੰ ਚਾਹੀਦਾ। ਸੋ ਇਹ ਦੋ ਵਹਿੜਾਂ ਜਿਹੜੀਆਂ ਉਹ ਤੁਹਾਨੂੰ ਦੂਜੇ ਸੂਏ ਵਾਲੀਆਂ ਦਿਖਾਈਆਂ ਤੇ ਇੱਕ ਸੂਈ ਸਵਾਈ ਗਾਂ ਦਿਖਾਈ ਆ। ਟੋਟਲ ਨਗ 3 ਸੀ। ਆ ਕੇ ਦੇਖ ਲਿਓ। ਧੰਨਵਾਦ।